ਵਾਲੀਆ ਮੇਰੇ ਵੀਰੋ, ਥੋੜੇ ਸਮੇਂ ਦੇ ਵਿੱਚ
ਕੋਈ ਬੱਲੇ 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 ਬੱਲੇ। ਆ ਮੇਰੇ ਵੀਰੋ,
ਇਹ ਬੇਨਤੀ ਕਰਦਾ ਪਹਿਲੇ ਸੈਮੀ ਫਾਈਨਲ ਦੀਆਂ ਟੀਮਾਂ ਅੱਜ ਰਾਮਗੜ੍ਹ ਦੇ ਵਿੱਚ।
ਲਓ ਸਾਹਮਣੇ ਮੇਰੇ ਵੀਰੋ, ਇਹ ਆ ਕਹਿੰਦੇ ਮਾਲਵੇ ਦੀ ਧਰਤੀ ਦਾ ਇਸ ਵੇਲੇ ਤੇਜੀ ਮੇਰੇ ਵੀਰੋ ਪੰਨੂ ਪਰਿਵਾਰ ਦਾ ਇਸ ਵੇਲੇ ਕਬੱਡੀ ਪਾ ਰਿਹਾ, ਪਰ ਦੇਖ ਰਹੇ ਵੀ ਨੰਬਰ ਇਸ ਵੇਲੇ ਹਾਂ ਨੰਬਰ
ਸਾਡੀ ਖੇਡ ਕਬੱਡੀ ਦਾ ਔਰ ਉਸੇ ਪਿੰਡ ਦਾ ਪੰਨੂ ਪਰਿਵਾਰ ਦਾ ਨੌਜਵਾਨ ਇਸ ਵੇਲੇ ਤੇਜੀ ਕਹਿਣ ਵਾਲਾ ਯੂਰਪ ਦੇ ਮੈਦਾਨਾਂ ਵਿੱਚ ਕਹਿੰਦੇ ਬਹੁਤ ਤਕੜਾ ਖੇਡਿਆ ਔਰ ਇਸ ਵੇਲੇ ਕਬੱਡੀ ਪਾਉਣ ਦੇ ਲਈ
ਤੇ ਜਜੂਆ ਤੇ ਨਾਲ ਨੌਜਵਾਨ ਕਹਿੰਦੇ ਕਰਮੀ ਭੁੱਲਣ, ਇਹਨਾਂ ਦੇ ਦੋ ਦੋ ਜੱਫੇ ਦਾ ਵੀ ਖਾਨ ਗਿਆਰਾਂ ਗਿਆਰਾਂ ਸੌ ਦੇ ਕਿਹਨਾਂ ਵੱਲੋਂ ਜੀ? ਗਿੰਦਾ ਕੈਨੇਡਾ, ਜੱਸੀ ਨਾਰਵੇ, ਹਾਂਜੀ, ਉਹਨਾਂ ਵੱਲੋਂ ਗਿਆਰਾਂ ਗਿਆਰਾਂ ਦੇ ਮਾਣ ਦਿੱਤੇ ਜਾਣਗੇ।
ਦੀ ਧਰਤੀ ਦਾ ਮੇਰੇ ਵੀਰੋ ਜੱਜ ਇਸ ਵੇਲੇ ਕਬੱਡੀ ਪਾ ਰਿਹਾ ਹੈ। ਇਸ ਵੇਲੇ ਮੰਡੀਆਂ ਵਾਲਾ ਜੱਜ ਕਬੱਡੀ ਪਾ ਰਿਹਾ ਹੈ। ਇਧਰ ਜਿਸ ਬੱਚੀ ਨੇ ਮੇਰੇ ਵੀਰੋ ਗਰਾਊਂਡ ਦੇ
ਔਰ ਥੋੜੇ ਸਮੇਂ ਦੇ ਵਿੱਚ ਵੱਡਾ ਨਾਮ ਬਣਾਉਣ ਵਾਲਾ ਖਾਨ ਸਾਹਨੇਵਾਲੀਆ ਭਰਾ।
ਵਧਿਆ ਹੋਇਆ ਹੈ। ਚਾਰ ਤਿਆਰ ਬਰ ਤਿਆਰ ਨੇ, ਚਾਰੇ ਚੋਟੀ ਦੇ ਮੱਲ ਨੇ। ਪੰਜਾਬ ਦੇ ਵੱਡੇ ਕੱਪਾਂ ਦੇ ਉੱਪਰ ਵੱਡੇ ਚਰਚੇ ਆਹ ਚਬੋਤਰਾਂ ਦੇ ਹੁੰਦੇ ਆ, ਪਰ ਸਾਹਮਣੇ ਖੇਡ ਦੇ ਮੈਦਾਨ ਦੇ ਵਿੱਚ ਇਸ ਵੇਲੇ
ਸਾਡੀ ਖੇਡ ਕਬੱਡੀ ਦਾ ਔਰ ਉਸੇ ਪਿੰਡ ਦਾ ਪੰਨੂ ਪਰਿਵਾਰ ਦਾ ਨੌਜਵਾਨ ਇਸ ਵੇਲੇ ਤੇਜੀ ਕਹਿਣ ਵਾਲਾ ਯੂਰਪ ਦੇ ਮੈਦਾਨਾਂ ਵਿੱਚ ਕਹਿੰਦੇ ਬਹੁਤ ਤਕੜਾ ਖੇਡਿਆ ਔਰ ਇਸ ਵੇਲੇ ਕਬੱਡੀ ਪਾਉਣ ਦੇ ਲਈ ਖੇਡ ਮੈਦਾਨ ਦੇ ਵਿੱਚ ਵਧਿਆ ਹੋਇਆ। ਦੂਜੇ ਪਾਸੇ ਹਲਕਾ ਜਿਹਾ ਟੱਚ ਕੀਤਾ ਔਰ ਨੰਬਰ ਨੌਜਵਾਨ ਕਹਿੰਦੇ ਵੀ ਰੇਡਰ ਦੇ ਹਿੱਸੇ ਜੁੜਦਾ ਹੋਇਆ ਹੈ। ਨੰਬਰ ਨੌਜਵਾਨ ਤੇਜੀ ਕਹਿੰਦੇ ਆਪਣੀ ਟੀਮ ਲਈ ਜੋੜ ਗਿਆ ਔਰ ਅਗਲਾ ਮੁਕਾਬਲਾ ਮੇਰੇ ਵੀਰੋ ਥੋੜੇ ਸਮੇਂ ਦੇ ਵਿੱਚ ਜਿਹੜਾ।
ਦੇਖੋ ਜੀ, ਖੇਡਾਂ ਇੱਕੋ ਇੱਕ ਜਰੀਆ ਨੇ ਤੁਹਾਨੂੰ ਸਵਸਥ ਰੱਖਣ ਲਈ, ਬੱਚਿਆਂ ਨੂੰ ਮੋਬਾਈਲ ਤੋਂ ਦੂਰ ਰੱਖਣ ਲਈ, ਨਸ਼ਿਆਂ ਤੋਂ ਦੂਰ ਰਹਿਣ ਲਈ ਖੇਡਾਂ ਸਭ ਤੋਂ ਵਧੀਆ ਤੇ ਸਸਤਾ ਤੇ ਸੌਖਾ ਜਰੀਆ ਨੇ। ਸਾਡੀ ਇਹੀ ਗੁਜ਼ਾਰਿਸ਼ ਆ, ਬਾਕੀ ਤਾਂ ਸੰਧੂ ਸਾਹਿਬ ਨੇ ਤੁਹਾਨੂੰ ਗੱਲਾਂ ਦੱਸੀਆਂ ਨੇ। ਹਰ ਪਿੰਡ ਵਾਸੀ, ਹਰ ਪਿੰਡ ਦੀ ਪੰਚਾਇਤ ਨੂੰ, ਸਰਪੰਚਾਂ ਨੂੰ ਇਹੀ ਬੇਨਤੀ ਆ ਸਾਹਨੇਵਾਲ ਹਲਕੇ ਦੇ ਪੂਰੇ ਪੰਜਾਬ ਨੂੰ ਕਿ ਆਪਦੇ ਪਿੰਡ ਵਿੱਚ ਗਰਾਊਂਡ ਬਣਾਓ ਜਿੱਥੇ ਬੱਚੇ ਜਾ ਕੇ ਪ੍ਰੈਕਟਿਸ ਕਰ ਸਕਣ। ਜਿਹੜੇ ਜਿਹੜੇ ਪਿੰਡ ਪਿੰਡ ਦੇ ਵਿੱਚ ਗਰਾਊਂਡ ਨਹੀਂ ਹੈਗਾ, ਇਹੀ ਆ ਕਿ ਸਾਰੇ ਪਿੰਡਾਂ ਵਾਲੇ ਆਪਦੇ ਆਪਦੇ ਪਿੰਡ 'ਚ ਗਰਾਊਂਡ ਬਣਾਉਣ ਤਾਂ ਕਿ ਬੱਚਿਆਂ ਨੂੰ ਸਹੂਲਤ ਮਿਲ ਸਕੇ, ਸੌਖੇ ਹੋ ਕੇ ਉਹ ਪ੍ਰੈਕਟਿਸ ਕਰ ਸਕਣ, ਖੇਡਾਂ ਨਾਲ ਜੁੜ ਕੇ ਇਹ ਨਸ਼ਿਆਂ ਦੇ ਜੰਜਾਲ 'ਚੋਂ ਨਿਕਲੀਏ, ਨੌਜਵਾਨ ਪੀੜ੍ਹੀ ਆਪਣੀ ਸਹੀ ਰਾਹ 'ਤੇ ਰਹੇ ਤੇ ਖੇਡਾਂ ਲਈ ਸਾਰਿਆਂ ਨੂੰ ਆਪਾਂ ਨੂੰ ਯੋਗਦਾਨ ਦੇਣਾ ਚਾਹੀਦਾ।
ਪਹਿਲਾਂ ਤਾਂ ਮੈਂ ਮੁਬਾਰਕਬਾਦ ਦੇਣਾ ਚਾਹੁੰਦਾ ਮੇਰੇ ਭਰਾ ਨੂੰ ਕਮਲ ਮਾਂਗਟ ਨੂੰ ਤੇ ਇਹਨਾਂ ਦੀ ਸਾਰੀ ਟੀਮ ਨੂੰ, ਜੋ ਕਿ ਬਹੁਤ ਹੀ ਨੇਕ ਉਪਰਾਲਾ ਖੇਡਾਂ ਦਾ, ਸਪੋਰਟਸ ਦਾ ਹਰ ਸਾਲ ਆਪਣੇ ਨਗਰ ਦੇ ਵਿੱਚ ਕਰਾਉਂਦੇ ਨੇ। ਕਿਉਂਕਿ ਅੱਜ ਜੇ ਨੌਜਵਾਨਾਂ ਨੂੰ ਆਪਾਂ ਨਸ਼ਿਆਂ ਨਾਲੋਂ ਬਚਾਉਣਾ ਵਾ, ਨਸ਼ਿਆਂ ਦੇ ਦਲਦਲ ਦੇ ਵਿੱਚੋਂ ਕੱਢਣਾ ਵਾ, ਤਾਂ ਉਹਦਾ ਕੋਈ ਦੂਜਾ ਹੋਰ ਹੱਲ ਹੈ ਨਹੀਂਗਾ, ਸਿਰਫ ਇੱਕੋ ਹੀ ਹੱਲ ਆ ਖੇਡਾਂ। ਵੀ ਆਪਾਂ ਆਪਣੇ ਨੌਜਵਾਨਾਂ ਨੂੰ ਆਪਾਂ ਖੇਡਾਂ ਨਾਲ ਜੋੜੀਏ। ਜੇ ਆਪਣਾ ਨੌਜਵਾਨ ਖੇਡਾਂ ਨਾਲ ਜੁੜੂਗਾ ਤਾਂ ਹੀ ਉਹਦਾ ਰੁਝਾਨ ਚੰਗੇ ਪਾਸੇ ਜਾਊਗਾ। ਕੋਈ ਆਪਣੇ ਖੇਡਾਂ ਦੇ ਵਿੱਚੋਂ ਨਿਕਲ ਕੇ ਕੋਈ ਸਪੋਰਟਸ ਦੇ ਸਪੋਰਟਸ ਕੋਟੇ ਦੇ ਵਿੱਚੋਂ ਕੋਈ ਆਈ ਪੀ ਐਸ ਬਣਦਾ, ਕੋਈ ਐਸ ਐਸ ਪੀ ਬਣਦਾ ਵਾ। ਸੋ ਇਹ ਬਹੁਤ ਇੱਕ ਚੰਗਾ ਤੇ ਬਹੁਤ ਵਧੀਆ ਉਪਰਾਲਾ ਵਾ ਮਾਂਗਟ ਸਾਹਿਬ ਦਾ। ਸੋ ਇੱਦਾਂ ਦੇ ਉਪਰਾਲੇ ਮੈਂ ਚਾਹੁੰਦਾ ਕਿ ਸਾਹਨੇਵਾਲ ਹਲਕੇ ਦੇ ਹਰ ਪਿੰਡ ਪਿੰਡ ਦੇ ਵਿੱਚ ਹੋਣੇ ਚਾਹੀਦੇ ਨੇ, ਕਿਉਂਕਿ ਤੁਸੀਂ ਜਾਣਦੇ ਹੀ ਹੋ ਵੀ ਸਰਕਾਰਾਂ ਆਉਂਦੀਆਂ ਜਾਂਦੀਆਂ, ਹਰ ਕੋਈ ਕਹਿੰਦਾ ਵੀ ਨਸ਼ਾ ਖਤਮ ਕਰ ਦਾਂਗੇ, ਪਰ ਨਸ਼ੇ ਦਾ ਜਿਹੜਾ ਬੋਲਬਾਲਾ ਉਹ ਬਹੁਤ ਜ਼ਿਆਦਾ ਵਾ।
ਹਾਂਜੀ
ਇਹ ਹਰ ਇੱਕ ਮੇਰੇ ਭਰਾ ਨੂੰ ਮੈਂ ਤੁਹਾਡੇ ਮੀਡੀਆ ਦੇ ਰਾਹੀਂ ਬੇਨਤੀ ਕਰਦਾ ਕਿ ਆਪਾਂ ਨੂੰ ਆਪੋ ਆਪਣੇ ਪਿੰਡ ਦੇ ਵਿੱਚ ਨੌਜਵਾਨਾਂ ਨੂੰ, ਜਿਹੜੀ ਆਉਣ ਵਾਲੀ ਪੀੜ੍ਹੀ ਆ, ਉਹਨਾਂ ਨੂੰ ਸੰਭਾਲਣ ਵਾਸਤੇ ਖੇਡਾਂ ਨਾਲ ਜੋੜਨਾ ਬਹੁਤ ਜ਼ਰੂਰੀ ਆ।
ਬਹੁਤ ਹੀ ਚੋਟੀ ਦਾ ਮੈਚ ਖੇਡੇ ਜਾਂਦੇ ਨੇ ਦੇ ਮੈਦਾਨ ਦੇ ਵਿੱਚ। ਰਾਮਗੜ੍ਹ ਦੀ ਧਰਤੀ ਹੈ, ਖਿੜਿਆ ਹੋਇਆ ਖੇਡ ਕਬੱਡੀ ਦਾ ਗਰਾਊਂਡ ਹੈ, ਮਾਮਾ ਅਨੰਦਪੁਰ ਸਾਹਨੇਵਾਲ ਦੀ ਧਰਤੀ ਦਾ ਰੇਡ ਪਾ ਰਿਹਾ।
ਸੋ ਮੈਂ ਆਪਣੇ ਬੰਨਿਓ ਮਾਂਗਟ ਸਾਹਿਬ ਨੂੰ, ਇਹਨਾਂ ਦੀ ਸਾਰੀ ਸਮੁੱਚੀ ਟੀਮ ਨੂੰ, ਜਿੰਨੇ ਸਮੁੱਚੇ ਖਿਡਾਰੀ ਇੱਥੇ ਆਏ ਨੇ, ਉਹਨਾਂ ਨੂੰ ਮੁਬਾਰਕਬਾਦ ਦਿੰਦਾ ਤੇ ਬਹੁਤ ਵਧੀਆ ਉਪਰਾਲਾ ਵਾ।
ਚਾਰ ਤਿਆਰ ਬਰ ਤਿਆਰ ਨੇ ਕਰਮੀ ਭੁੱਲਰ ਦੇ ਦੋ ਜੱਫੇ ਤੇ ਹੋਣਾ ਵੱਲੋਂ ਗਿਆਰਾਂ ਪੂਰੇ ਹੋਣਗੇ, ਪਰ ਮਾਮਾ ਅਨੰਦਪੁਰ ਸਾਹਨੇਵਾਲ ਦੀ ਧਰਤੀ ਦਾ ਚੋਟੀ ਦਾ ਨੰਬਰ ਮੰਡੀਆਂ ਦੇ ਲਈ ਹੋ ਰਿਹਾ ਹੈ।
ਇੱਦਾਂ ਦਾ ਉਪਰਾਲਾ ਇਹ ਹਰ ਸਾਲ ਵੱਧ ਚੜ੍ਹ ਕੇ ਕਰਨਗੇ। ਸਾਨੂੰ ਹੋਰ ਵੀ ਇਸ ਗੱਲ ਤੇ ਆਸ ਆ ਤੇ ਮੇਰੇ ਬੰਨਿਓ ਖਾਸ ਕਰ ਇਹਨਾਂ ਦੀ ਸਾਰੀ ਟੀਮ ਨੂੰ, ਕਮਲ ਮਾਂਗਟ ਦੀ ਨੂੰ ਤੇ ਬਹੁਤ ਬਹੁਤ ਮੁਬਾਰਕਾਂ।
ਅਗਲੀ ਰੇਡ ਵੀਰੇ ਭਾ ਸੋਹਣੀ।